ਸੋ ਐਲਜੀ ਦਾ ਨਵਾਂ ਪ੍ਰੋਡਕਟ ਜਿਹੜਾ ਹੈ ਬਟਾਲਾ ਸ਼ਹਿਰ ਦੇ ਵਿੱਚ ਲਾਂਚ ਹੋਇਆ ਹੈ। ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਚ ਨਹੀਂ, ਸਿਰਫ ਤੇ ਸਿਰਫ ਗੁਰੂ ਦੀ ਨਗਰੀ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਵਿਆਹੁਣ ਆਏ ਸੀ, ਉੱਥੋਂ ਅੱਜ ਜਿਹੜੀ ਲਾਂਚ ਕੀਤੇ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਦਾਂਗੇ ਕਿ ਐਲਜੀ ਵਾਸ਼ ਟਾਵਰ ਜਿਹੜਾ ਹੈ ਲਾਂਚ ਕੀਤਾ ਗਿਆ ਹੈ। ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਖਾਸੀਅਤ ਹੈ ਇਹਦੇ ਵਿੱਚ, ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਸਟਾਫ ਜਿਹੜਾ ਹੈ ਸਾਰਾ ਖੜਾ ਹੈ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਬਟਾਲੇ ਸ਼ਹਿਰ ਤੋਂ ਜਿਹੜੀ ਲਾਂਚਿੰਗ ਕੀਤੀ ਗਈ ਹੈ ਐਲਜੀ ਵਾਸ਼ ਟਾਵਰ ਦੀ। ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਲਾਂਚ ਕਰਨ ਵਾਸਤੇ ਆਏ ਨੇ। ਤਾਂ ਬੜੀ ਵੱਡੀ ਗੱਲ ਹੈ ਜੀ, ਬਟਾਲੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਬਟਾਲੇ ਸ਼ਹਿਰ ਤੋਂ ਜਿਹੜਾ ਹੈ ਐਲਜੀ ਦਾ ਪ੍ਰੋਡਕਟ ਜਿਹੜਾ ਲਾਂਚ ਕੀਤਾ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਹਿਮਾਂਸ਼ੂ ਕਲਾਨੀ, branch manager Jalandhar, L G Electronics India Private Limited.
ਜੀ, ਕਿੱਦਾਂ ਦੇਖਦੇ ਹੋ ਜੀ, ਹੋਰ ਸ਼ਹਿਰ ਦੇ ਵਿੱਚ ਨਹੀਂ ਤੁਸੀਂ ਲਾਂਚ ਕੀਤਾ, ਬਟਾਲੇ ਸ਼ਹਿਰ ਤੋਂ ਜਿਹੜਾ ਵਾਸ਼ ਟਾਵਰ ਜਿਹੜਾ ਲਾਂਚ ਕਰਕੇ ਤੇ ਮੁਬਾਰਕਬਾਦ ਦੇ ਦਿੱਤੀ ਬਟਾਲਾ ਵਾਸੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਕਹਿਣਾ ਚਾਹੁੰਦਾ ਆ, ਸਾਡੇ ਲਈ ਸਾਰੇ ਨਿਵਾਸੀ ਬਰਾਬਰ ਨੇ, ਠੀਕ ਹੈ। ਸਾਨੂੰ ਲੱਗਦਾ ਹੈ ਕਿ ਜਿਹੜੀ ਅੱਜ ਦੇ ਦਿਨ ਕਸਟਮਰ ਦਾ ਪੋਟੈਂਸ਼ੀਅਲ ਹੈਗਾ ਆ, ਉਹ ਅਹ, ਛੋਟੇ ਸ਼ਹਿਰਾਂ 'ਚ ਬਲਕਿ ਜ਼ਿਆਦਾ ਹੈਗਾ ਆ। ਵੱਡੇ ਸ਼ਹਿਰਾਂ 'ਚ ਲੋਕੀ ਮਸ਼ੀਨਾਂ ਲੈ ਚੁੱਕੇ ਹੋਏ ਨੇ। ਹੁਣ ਜਿਹੜੀ ਨਵੀਂ ਟੈਕਨੋਲੋਜੀ ਹੈਗੀ ਆ, ਇਹ ਕੰਪਨੀ ਚਾਹੁੰਦੀ ਹੈ ਕਿ ਹਰ ਸ਼ਹਿਰ ਦੇ ਵਿੱਚ ਪਹੁੰਚੇ। ਨਾਰਮਲੀ ਪਹਿਲੇ ਕੀ ਹੁੰਦਾ ਸੀਗਾ, ਛੋਟੀ ਹਰ ਟੈਕਨੋਲੋਜੀ ਹੁੰਦੀ ਸੀ ਕਿ ਵੱਡੇ ਸ਼ਹਿਰਾਂ 'ਚ ਰਹਿ ਜਾਂਦੀ ਸੀਗੀ। ਆਪਾਂ ਨੂੰ ਕੋਈ ਵਧੀਆ ਚੀਜ਼ ਲੈਣੀ ਜਾਣੀ ਹੁੰਦੀ ਸੀਗੀ, ਅਸੀਂ ਅੰਮ੍ਰਿਤਸਰ ਨੂੰ ਦੌੜਨਾ ਜਾਂ ਆਪਾਂ ਪਠਾਨਕੋਟ ਨੂੰ ਦੌੜਨਾ, ਕਿਸੇ ਹੋਰ ਵੱਡੇ ਸ਼ਹਿਰ ਨੂੰ ਦੌੜਨਾ, ਜਲੰਧਰ ਨੂੰ ਦੌੜਨਾ। ਕੰਪਨੀ ਚਾਹੁੰਦੀ ਹੈ ਕਸਟਮਰ ਨੂੰ ਕਿਤੇ ਹੋਰ ਨਾ ਦੌੜਨਾ ਪਵੇ। ਜਿਹੜੀ ਵਧੀਆ ਤੋਂ ਵਧੀਆ ਚੀਜ਼ ਆ, ਜਿਹੜੀ ਟੈਕਨੋਲੋਜੀ ਕਿਸੇ ਹੋਰ ਵੱਡੇ ਸ਼ਹਿਰ 'ਚ ਹੈਗੀ ਆ, ਚਾਹੇ ਉਹ ਦਿੱਲੀ 'ਚ ਆ, ਚਾਹੇ ਬੰਬੇ 'ਚ ਆ, ਬੈਂਗਲੌਰ 'ਚ ਆ, ਉਹ ਸਾਡੇ ਹਰ ਸ਼ਹਿਰ 'ਚ ਮਿਲੇ। ਤੇ ਇਹ ਬਟਾਲਾ 'ਚ ਸਾਡਾ ਇੱਕ ਫਲੈਗਸ਼ਿਪ ਸਟੋਰ ਹੈਗਾ, ਸਾਡਾ one of the oldest store ਹੈਗਾ ਆ। ਸਾਨੂੰ ਅਠਾਰਾਂ ਤੋਂ ਵੀਹ ਸਾਲ ਹੋ ਗਏ ਸਵਰਾਜ ਰੇਡੀਓ ਕਾਰਪੋਰੇਸ਼ਨ ਨਾਲ ਜੁੜੇ ਹੋਏ ਨੂੰ, ਐਲਜੀ ਇਲੈਕਟ੍ਰੋਨਿਕਸ ਨੂੰ। ਤਾਂ ਕਰਕੇ ਇਹਨਾਂ ਦੀ ਪੁਰਾਣੀ ਸਾਡੇ ਨਾਲ ਸਾਖ ਨੂੰ ਦੇਖਦੇ ਹੋਏ ਸਾਡੀ ਪਹਿਲੀ ਪ੍ਰੈਫਰੈਂਸ ਸੀਗੀ, ਅਸੀਂ ਇਹਨੂੰ ਸਭ ਤੋਂ ਪਹਿਲੇ ਇਸ ਆਊਟਲੈਟ ਆਊਟਲੈਟ ਬਟਾਲਾ ਸ਼ਹਿਰ ਦੇ ਵਿੱਚ ਲਾਂਚ ਕਰੀਏ। ਸਾਡਾ ਇੱਥੇ ਪੋਟੈਂਸ਼ੀਅਲ ਵੀ ਹੈਗਾ ਆ ਇਸ ਸ਼ਹਿਰ ਦਾ। ਇਸ ਸ਼ਹਿਰ ਦੇ ਵਿੱਚ ਢਾਈ ਢਾਈ ਲੱਖ ਦੇ ਸਾਡੇ ਫ੍ਰਿਜ ਵਿਕਦੇ ਆ, ਤਿੰਨ ਤਿੰਨ ਲੱਖ ਦੇ ਸਾਡੇ ਟੀਵੀ ਵਿਕਦੇ ਆ, ਠੀਕ ਹੈ। ਉਸ ਕਸਟਮਰ ਦੀ ਬਾਇੰਗ ਪਾਵਰ ਨੂੰ ਦੇਖਦੇ ਆ ਕਿ ਕਸਟਮਰ ਦੀ ਪ੍ਰੈਫਰੈਂਸ ਰਹਿੰਦੀ ਹੈ ਕਿ ਵਧੀਆ ਪ੍ਰੋਡਕਟ ਖਰੀਦਾਂ ਮੈਂ। ਇਹ ਸ਼ਹਿਰ ਨੇ, ਅਸੀਂ ਨਹੀਂ ਕਹਿੰਦੇ, ਇਹ ਸ਼ਹਿਰ ਦੇ ਨਿਵਾਸੀਆਂ ਨੇ ਸਾਨੂੰ ਪ੍ਰੂਵ ਕੀਤਾ ਆ ਕਿ ਅਸੀਂ ਵਧੀਆ ਪ੍ਰੋਡਕਟ ਖਰੀਦਣ ਲਈ ਤਿਆਰ ਹੈਗੇ ਆ। ਤਾਂ ਕਰਕੇ ਅਸੀਂ ਸਭ ਤੋਂ ਪਹਿਲੇ ਇਹ ਪ੍ਰੋਡਕਟ ਇਸ ਸ਼ਹਿਰ ਦੇ ਵਿੱਚ ਲਾਂਚ ਕੀਤਾ ਆ। ਅਗਲੇ ਫੇਜ਼ਿਸ ਦੇ ਵਿੱਚ ਇਹ ਬਾਕੀ ਸ਼ਹਿਰਾਂ 'ਚ ਅਸੀਂ ਲਾਂਚ ਕਰਾਂਗੇ, ਅੰਮ੍ਰਿਤਸਰ ਵੀ ਕਰਾਂਗੇ, ਹੋਰ ਕਿਤੇ ਵੀ ਲਾਂਚ ਕਰਾਂਗੇ। ਬਟ ਸਾਡੀ ਪ੍ਰੈਫਰੈਂਸ ਇਸ ਸ਼ਹਿਰ 'ਚ ਇਸ ਕਰਕੇ ਰਹੀ, ਦੋ ਰੀਜ਼ਨਾਂ ਕਰਕੇ ਜਿਹੜੀ ਤੁਹਾਨੂੰ ਮੈਂ ਦੱਸਿਆ, ਕਸਟਮਰ ਦਾ ਨੇਚਰ ਜਿਹੜਾ ਉਹ ਬਾਏ ਕਰ ਰਿਹਾ ਸਾਡੇ ਨਾਲ ਆਲਰੇਡੀ, ਤੇ ਸਾਡੀ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਹੈ ਸਵਰਾਜ ਰੇਡੀਓ ਕਾਰਪੋਰੇਸ਼ਨ ਦੇ ਨਾਲ, one of the oldest association ਹੈਗੀ ਹੈ ਕੰਪਨੀ ਦੀ, ਤਾਂ ਕਰਕੇ।
ਸੋ ਖਾਸੀਅਤ ਕੀ ਹੈ ਜੀ ਇਹਦੀ? ਉਹ ਖਾਸੀਅਤ ਵੀ ਸਾਡੇ ਜਿਹੜੇ ਅਹ, ਦਰਸ਼ਕ ਦੇਖਦੇ ਨੇ, ਉਹਨਾਂ ਨੂੰ ਵੀ ਪਤਾ ਲੱਗ ਜੇ ਕੀ ਖਾਸੀਅਤ ਹੈ ਇਹਦੇ ਵਿੱਚ।
ਸਰ, ਬਹੁਤ ਵੱ- ਵੱਡੀ ਖਾਸੀਅਤ ਹੈਗੀ ਹੈ। ਨਾਰਮਲੀ ਅਸੀਂ ਜਿਹੜੀ ਮਸ਼ੀਨ ਲੈਂਦੇ ਆ ਆਪਾਂ, ਫਰੰਟ ਲੋਡ ਮਸ਼ੀਨਾਂ ਹੁੰਦੀਆਂ ਆ, ਕਸਟਮਰ ਨੂੰ ਲੱਗਦਾ ਆ ਜਾਂ ਬਾਕੀ ਬ੍ਰਾਂਡ ਜਿਹੜਾ ਕਹਿੰਦੇ ਆ ਕਿ ਇਹ 'ਚ ਸੌ ਪਰਸੈਂਟ ਕੱਪੜੇ ਸੁੱਕ ਜਾਂਦੇ ਆ। ਇਹ ਸੌ ਪਰਸੈਂਟ ਨਹੀਂ ਸੁੱਕਦੇ। ਇਹ ਡਰਾਇਰ ਜਿਹੜਾ ਵਾਸ਼ਰ ਡਰਾਇਰ ਸਾਡਾ ਹੈਗਾ, ਇਸ ਦੇ ਡਰਾਇਰ ਦੇ ਵਿੱਚ ਤੁਹਾਡੇ ਕੱਪੜੇ ਸੌ ਪਰਸੈਂਟ ਸੁੱਕਦੇ ਆ। ਤੁਸੀਂ ਇਹ 'ਚੋਂ ਡਰਾਇਰ ਚੋਂ ਕੱਪੜੇ ਕੱਢ ਕੇ ਸਿੱਧਾ ਆਪਣੇ ਕੱਪੜੇ ਪ੍ਰੈਸ ਕਰ ਸਕਦੇ ਹੋ, ਇਸਤਰੀ ਕਰ ਸਕਦੇ ਹੋ, ਜਿਹਨੂੰ ਆਇਰਨ ਕਹਿੰਦੇ ਆ ਆਪਾਂ। ਆਇਰਨ ਦੇ ਲਈ ਸਿੱਧਾ ਲੈ ਕੇ ਜਾ ਸਕਦੇ ਆ। ਨਾਰਮਲੀ ਇਹ ਟੈਕਨੋਲੋਜੀ ਜਿਹੜੀ ਹੈਗੀ ਹੈ, ਇਹ ਬਾਹਰਲੇ ਮੁਲਕਾਂ ਵਿੱਚ ਹੁੰਦੀ ਸੀਗੀ, ਅਮਰੀਕਾ ਦੇ ਵਿੱਚ, ਅਹ, ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ, ਇਹ ਵਾਲੀ ਜਿੱਥੇ ਠੰਡ ਬਹੁਤ ਜ਼ਿਆਦਾ ਰਹਿੰਦੀ ਹੈ, ਜਿੱਥੇ ਕਸਟਮਰ ਮਾਈਨ ਜਿੱਥੇ ਮਾਈਨਸ ਮਾਈਨਸ ਡਿਗਰੀ ਟੈਂਪਰੇਚਰ ਰਹਿੰਦਾ ਹੈ ਕਿ ਕਸ- ਕੱਪੜੇ ਬਾਹਰ ਨਹੀਂ ਸੁੱਕਣੇ ਪਾ ਸਕਦੇ, ਉੱਥੇ ਲੋਕਾਂ ਦੇ ਘਰੇ ਤਾਂ ਇਹ ਆਮ ਗੱਲ ਹੈਗੀ ਹੈ। ਇਹ ਫੀਚਰ, ਇਹ ਪ੍ਰੋਡਕਟ ਅਸੀਂ ਲਾਂਚ ਕੀਤਾ, ਜਿਵੇਂ ਆ ਪਿਛਲੇ ਮਹੀਨੇ ਜਨਵਰੀ 'ਚ ਆਪਾਂ ਠੰਡ ਬ- ਬਰਦਾਸ਼ਤ ਕੀਤੀ ਆ, ਇੱਥੇ ਇਸ ਵਕਤ ਪੰਜਾਬ 'ਚ ਬਹੁਤ ਜ਼ਿਆਦਾ ਠੰਡ ਪਈ ਆ, ਤੇ ਇਹ ਪ੍ਰੋਡਕਟ ਜਿਹੜਾ ਹੈਗਾ ਆ ਸਾਡੇ ਲਈ ਉਹ ਫਾਇਦੇਮੰਦ ਪ੍ਰੋਡਕਟ ਹੈਗਾ। ਇਹ ਪ੍ਰੋਡਕਟ ਉਸ ਤਮਗੇ ਲਈ ਵੀ ਫਾਇਦੇਮੰਦ ਹੈਗਾ ਜਿਹੜੇ ਜਿੱਥੇ ਅੱਜ ਦੇ ਦਿਨ ਹੁਣ ਕਪਲਸ ਦੋਨੋਂ ਜੌਬ ਤੇ ਕ- ਕੰਮ ਕਰ ਰਹੇ ਨੇ, ਠੀਕ ਹੈ। ਤਾਂ ਕਸਟਮਰ ਕਹਿੰਦਾ, ਯਾਰ ਅਸੀਂ ਕਦੋਂ ਕੱਪੜੇ ਪਾਵਾਂਗੇ, ਕਦੋਂ ਸੁੱਕ- ਸੁੱਕਣੇ ਪਾਵਾਂਗੇ? ਇਹ ਕੱਪੜੇ ਧੁ- ਧੋਣੇ ਪਾਏ, ਉਹਦੇ ਬਾਅਦ ਸੁੱਕਣੇ ਪਾਏ, ਸਵੇਰੇ ਉੱਠੋ ਸਿੱਧੇ ਕੱਪੜੇ ਤਿਆਰ, ਸਮੇਟ ਕੇ ਤਾਂ ਤੈਅ ਕਰਕੇ ਅੰਦਰ ਰੱਖੋ। One of the best product of industry ਹੈਗਾ ਆ, ਠੀਕ ਹੈ। ਇਸ ਕੈਪੈਸਿਟੀ ਦੇ ਵਿੱਚ ਮੈਂ ਫੇਰ ਗੱਲ ਕਰਾਂਗਾ, ਇਸ ਕੈਪੈਸਿਟੀ ਦੇ ਵਿੱਚ ਜੋ ਅਸੀਂ ਲਾਂਚ ਕੀਤਾ ਆ, ਇਹ ਤੋਂ ਪਹਿਲੇ ਕਿਸੇ ਬ੍ਰਾਂਡ ਨੇ ਲਾਂਚ ਨਹੀਂ ਕੀਤਾ ਹੋਇਆ ਵਾਸ਼ਰ ਡਰਾਇਰ ਇੰਡੀਆ ਦੇ ਵਿੱਚ, ਠੀਕ ਹੈ। ਇਹ ਐਲਜੀ ਦੇ ਵੱਲੋਂ ਪਹਿਲੀ ਲਾਂਚਿੰਗ ਹੈਗੀ ਆ ਤੇ ਪ੍ਰੋਡਕਟ ਦੀ ਮੈਂ ਜਿੰਨੀ ਤਾਰੀਫ ਕਰਾਂ ਉਨੀ ਤਾਰੀਫ ਘੱਟ ਹੈਗੀ ਆ। ਤਾਂ ਮੇਰੀ ਤਾਰੀਫ ਕਰਨ ਨਾਲ ਤਾਰੀਫ ਨਹੀਂ ਬਣਨੀ। ਮੈਂ ਚਾਹਾਂਗਾ ਇੱਕ ਵਾਰ ਕਸਟਮਰ ਆਣ, ਇੱਕ ਵਾਰ ਆ ਕਰਕੇ ਵਿਜ਼ਿਟ ਕਰਨ, ਇਹਨੂੰ ਦੇਖਣ ਤੇ ਰਿਅਲਾਈਜ਼ ਕਰਨ, ਫਿਰ ਕੀ ਫਿਰ ਸਮਝਣਗੇ ਪ੍ਰੋਡਕਟ ਕੀ ਚੀਜ਼ ਹੈਗੀ ਹੈ।
ਸੋ ਕੰਪਨੀ ਵੱਲੋਂ ਕੋਈ ਆਫਰ ਵੀ ਲਗਾਇਆ ਗਿਆ ਹੈ ਇਹਦੇ ਉੱਤੇ?
ਬਿਲਕੁਲ, ਇਹਦੇ ਨਾਲ ਕੈਸ਼ਬੈਕ ਆਫਰ ਵੀ ਹੈਗੇ ਆ, ਐਕਸਚੇਂਜ ਆਫਰ ਵੀ ਹੈਗੇ ਆ। ਤੁਸੀਂ ਆਪਣੀ ਕੋਈ ਪੁਰਾਣੀ ਫਰੰਟ ਲੋਡ ਲੈ ਆਓ, ਠੀਕ ਹੈ, ਫਰੰਟ ਲੋਡ ਦੇ ਉੱਤੇ ਅਸੀਂ ਐਕਸਚੇਂਜ ਆਫਰ ਵੀ ਦੇ ਸਕਦੇ ਆ ਤੇ ਤੁਹਾਨੂੰ ਕੈਸ਼ਬੈਕ ਵੀ ਮਿਲ ਜਾਏਗਾ। ਹਰ ਆਫਰਾਂ ਹੈਗੀਆਂ ਇਹਦੇ ਤੇ, ਇਸ ਮਾਡਲ ਤੇ ਹੈਗੀ ਆ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ ਜਿਹੜੇ ਓਨਰ ਨੇ, ਸਵਰਾਜ ਰੇਡੀਓ ਦੇ ਓਨਰ ਨੇ ਬਟਾਲਾ ਸ਼ਹਿਰ ਤੋਂ, ਤੁਸੀਂ ਬੜੀ ਪੁਰਾਣੀ ਜਿਹੜੀ ਦੁਕਾਨ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਦਾ? ਸਤਿ ਸ਼੍ਰੀ ਅਕਾਲ ਜੀ।
ਇਹ ਬਹੁਤ ਪੁਰਾਣਾ ਅਹ, ਅਹ, ਹੈਗਾ ਸ਼ੋਰੂਮ ਹੈਗਾ, ਘੱਟ ਤੋਂ ਘੱਟ ਪਚਵੰਜਾ ਇਅਰਸ ਦਾ ਔਰ ਕਾਫੀ ਮਤਲਬ ਪੁਰਾਣਾ ਇਹ ਕਾਊਂਟਰ ਹੈਗਾ ਕਿ ਪਚਵੰਜਾ ਇਅਰਸ ਦਾ ਹੈਗਾ, ਠੀਕ ਹੈ ਨੀ? ਮਤਲਬ ਬ੍ਰਾਂਚ ਨੇ ਬਹੁਤ ਸਾਰੀ ਸਪੋਰਟ ਕੀਤੀ ਹੈ। ਪਹਿਲੀ ਦਫਾ ਅਸੀਂ ਇਹ ਪ੍ਰੋਡਕਟ ਨੂੰ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਮਤਲਬ ਅਹ, ਪੂਰੇ ਪੰਜਾਬ 'ਚ ਪਹਿਲੀ ਵਾਰ ਕਈ ਲਾਂਚਿੰਗ ਹੋ ਗਈ ਹੈ। ਇਹ ਬਟਾਲਿਆਂ ਵਾਸਤੇ ਬਹੁਤ ਵੱਡੀ ਗੱਲ ਹੈਗੀ ਹੈ ਔਰ ਅੱਛਾ ਪ੍ਰੋਡਕਟ ਹੈਗਾ, ਬਹੁਤ ਵਧੀਆ ਪ੍ਰੋਡਕਟ ਹੈ। ਜਿਸ ਤਰ੍ਹਾਂ ਪਿੱਛੇ ਆਪਣਾ ਬੀਐਮ ਸਾਹਿਬ ਨੇ ਦੱਸਿਆ, ਮਤਲਬ ਡੇਢ ਮਹੀਨੇ ਜਾਂ ਦੋ ਮਹੀਨੇ ਕਾਫੀ ਇਹ ਮਤਲਬ ਮੌਸਮ ਖਰਾਬ ਆ। ਇਸ ਨੂੰ ਦੇਖਦੇ ਆ ਇੱਕ ਪ੍ਰੋਡਕਟ ਹੈਗਾ ਟਾਵਰ ਵਾਸ਼ਰ ਔਰ ਡਰਾਇਰ, ਉਹ ਲੈ ਕੇ ਆਏ ਆ ਔਰ ਮੇਰਾ ਬਟਾਲੇ ਵਾਸਤੇ ਬਹੁਤ ਵੱਡੀ ਗੱਲ ਹੈ।
ਸੋ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਕਸਟਮਰ ਘਰ ਵੇਖਦੇ ਪਏ ਨੇ ਵੀਡੀਓ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਦੁਕਾਨ ਦੇ ਬਾਰੇ?
ਅਸ ਬਹੁਤ thank you ਜੀ, ਬਹੁਤ thank you. ਹਰ ਕੋਈ ਮਤਲਬ ਬਟਾਲੇ ਦੇ ਵਿੱਚ ਸਾਰੇ ਜਾਣਦੇ ਆ ਤਾਂ ਬਹੁਤ ਪੁਰਾਣਾ ਓਲਡ ਉੱਨੀ ਸੌ ਉਣਹੱਤਰ ਦਾ ਇਹ ਕਾਊਂਟਰ ਹੈ ਔਰ ਹਰ ਜਾਣਦਾ ਹੈ, ਛੋਟੇ ਵੱਡੇ ਅਹ, ਬਜ਼ੁਰਗ ਸਾਰੇ ਜਾਣਦੇ ਆ ਔਰ ਸਾਰਿਆਂ ਨੂੰ ਇਸ ਬਾਰੇ ਪਤਾ ਹੈ। ਬਾਕੀ ਪ੍ਰੋਡਕਟ ਬਾਰੇ ਐਲਜੀ ਦਾ ਸਾਰਿਆਂ ਨੂੰ ਪਤਾ ਹੀ ਹੈ ਕਿਹੋ ਜਿਹਾ ਪ੍ਰੋਡਕਟ ਹੈਗਾ। ਉਹ ਕਿਹੜੀ ਨਵੀਂ ਲਾਂਚਿੰਗ ਟਾਵਰ ਦੀ ਹੋਈ ਹੈ। ਬਹੁਤ ਵਧੀਆ ਲੱਗਾ, ਤੁਹਾਨੂੰ ਵੀ ਬਹੁਤ ਵਧੀਆ ਲੱਗਾ। ਬਟਾਲੇ ਸ਼ਹਿਰ ਵਿੱਚ ਪਹਿਲੀ ਦਫਾ ਇਹ ਇਹ ਚੀਜ਼ ਪ੍ਰੋਡਕਟ ਜਿਹੜਾ ਹੈਗਾ ਡਿਸਪਲੇ ਕੀਤਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਕਿ ਸਾਡੀ ਬੜੀ ਪੁਰਾਣੀ ਦੁਕਾਨ ਹੈ, ਤਾਂ ਵਧੀਆ ਸਮਾਨ ਦਿੰਨੇ ਆ ਤੇ ਪੁਰਾਣੀ ਦੁਕਾਨ ਹੈ, ਤੇ ਇਸ ਕਰਕੇ ਜਿਹੜਾ ਹੈ ਹੋਰ ਪੰਜਾਬ ਦੇ ਵਿੱਚੋਂ ਕਿਸੇ ਸ਼ਹਿਰ ਦੇ ਵਿੱਚੋਂ ਲਾਂਚਿੰਗ ਨਹੀਂ ਹੋਈ ਤੇ ਬਟਾਲਾ ਸ਼ਹਿਰ ਦੇ ਵਿੱਚ ਲਾਂਚ ਕੀਤਾ ਗਿਆ ਹੈ। ਸੋ ਧੰਨਵਾਦ ਵੀ ਕਰਦੇ ਨੇ ਐਲਜੀ ਵਾਲਿਆਂ ਦਾ ਤੇ ਨਾਲ ਦੀ ਨਾਲ ਲੋਕਾਂ ਦਾ ਵੀ ਧੰਨਵਾਦ ਕਰਦੇ ਨੇ ਜਿਹੜੇ ਇੱਥੇ ਕਸਟਮਰ ਆਉਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਏਗਾ ਉਹਨਾਂ ਨੂੰ ਡਿਸਕਾਊਂਟ ਵੀ ਦਿੱਤੀ ਜਾਏਗੀ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।